ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ ਤਾਜੀ ਸੂਈ, ਤੇ ਇੱਕ ਆ ਗਾਂ ਚੰਗੇ ਰਿਕਾਰਡ ਵਾਲੀ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਆਪਣੀ ਇੱਥੇ ਆ ਕੇ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ?
ਲੱਥ ਕੇ ਪਾਣੀ ਪੂਣੀ?
ਮੈਂ ਨਾ ਅਜੇ ਵੀ ਫੁੱਟ ਫੁੱਟ ਦੋ ਦੋ ਫੁੱਟ ਤਿੰਨ ਤਿੰਨ ਫੁੱਟ ਹੈਗਾ ਪਾਣੀ ਆਪਣੇ ਲਾਗੇ, ਨਹਿਰ ਤੋਂ ਨਾ ਪਰਲੀ ਸਾਈਡ ਪਾਣੀ ਹੈਗਾ।
ਅਜੇ ਵੀ ਹੈਗਾ ਹਨਾ? ਤੁਹਾਡੇ ਅਜੇ ਨਹਿਰ ਹੀ ਟੱਪੀ ਹੈ ਤੇ ਪਾਣੀ ਪਾਣੀ ਆ ਸਾਰੇ ਪਾਸੇ।
ਹਾਂਜੀ, ਅਜੇ ਸਾਨੂੰ ਨਹੀਂ, ਨਹਿਰ ਦੇ ਬਰ ਕੰਢਿਓ ਕੰਢੀ ਪਾਣੀ ਹੋ ਗਿਆ ਸੀ, ਬਾਕੀ ਸਾਨੂੰ ਨਹਿਰ ਬਚਾ ਗਈ ਵੀਰ ਜੀ ਇਹ।
ਅੱਛਾ, ਤੁਹਾਨੂੰ ਤੁਹਾਡਾ ਇਲਾਕਾ ਨਹਿਰ ਨੇ ਬਚਾ ਲਿਆ ਵਾ, ਨਹੀਂ ਤੇ ਜ਼ਿਆਦਾ ਨੁਕਸਾਨ ਇੱਧਰ ਵੀ ਹੋ ਜਾਣਾ।
ਹਾਂਜੀ, ਤੇ ਇੱਕ ਨਾਲੇ ਮਗਰੋਂ ਨਾ ਦੋ ਤੇ ਤਿੰਨ ਵਾਰੀ ਨਹਿਰ ਟੁੱਟ ਗਈ ਹੈ, ਉਹਦੇ ਕਾਰਨ ਥੋੜ੍ਹਾ ਜਿਹਾ ਇੱਧਰ ਬਚਾ ਆ ਗਿਆ, ਨਹੀਂ ਤੇ ਇੱਧਰ ਵੀ ਪੂਰਾ ਪਾਣੀ ਨੱਕੋ ਗਲ ਤੱਕ ਆਉਣਾ ਹੈ।
ਅੱਛਾ,
ਅੱਖੀਂ ਵੇਖਿਆ ਪਾਣੀ ਵਿੱਚ ਜਾ ਜਾ ਕੇ ਭਾਜੀ।
ਪੂਰਾ ਡੁੱਬ, ਕਿਉਂਕਿ ਨੀਵੇਂ ਏਰੀਏ ਆ, ਪਾਣੀ ਕਈਆਂ ਜਗ੍ਹਾ ਤੇ ਤੇ ਹੁਣ ਵੀ ਅਸੀਂ ਜਿੱਦਾਂ ਲੰਘ ਕੇ ਆਉਂਦੇ ਨਾ ਪਿੱਛੇ ਉੱਧਰਲੇ ਪਾਸੇ, ਕਈਆਂ ਜਗ੍ਹਾ ਤੇ ਅਜੇ ਵੀ ਚਾਰ ਚਾਰ ਪੰਜ ਪੰਜ ਫੁੱਟ।
ਹਾਂਜੀ, ਅ- ਅਜੇ ਹੈਗਾ ਵੀਰ ਜੀ, ਸਾਨੂੰ ਵੀ ਅੱਜ ਤਿੰਨ ਦਿਨ ਹੋ ਗਏ ਸੇਵਾ ਜਾਂਦਿਆਂ ਨੂੰ ਬੰਨ੍ਹ ਤੇ, ਪਾਣੀ ਅਜੇ ਵੀ ਐਨਾ ਐਨਾ ਹੈਗਾ ਇਲਾਕਿਆਂ 'ਚ, ਨੀਵੇਂ ਇਲਾਕਿਆਂ 'ਚ ਹੈਗਾ ਜੀ।
ਹਾਂਜੀ, ਠੀਕ ਆ। ਤੁਸੀਂ ਵੀ ਉਦੋਂ ਦੇ ਸੇਵਾ 'ਚ ਹੀ ਲੱਗੇ ਜੇਗੇ।
ਹਾਂ ਹਾਂਜੀ ਹਾਂਜੀ, ਫਿਰ ਆਹ ਤੁਸੀਂ ਆਖਿਆ ਇੱਧਰ ਆਉਣਾ ਤੇ ਮੈਂ ਚਲੋ ਗਾਂ ਸੂਈ ਆ ਇੱਕ ਆਈ ਵੀਡੀਓ ਪਾ ਦਿੰਦੇ ਉੱਧਰ, ਹੁਣ ਫੇਰ ਚੱਲੇ ਆ ਸੇਵਾ ਤੇ ਚੱਲੇ ਆ।
ਅੱਛਾ, ਤੇ ਸਾਰੇ ਪਾਣੀ 'ਚੋਂ ਹੀ ਉੱਧਰੋਂ ਤੁਸੀਂ ਕਹਿੰਦੇ ਸੀ ਵੀ ਲਿਆਂਦੀਆਂ।
ਹਾਂਜੀ ਵੀਰ ਜੀ, ਪਾਣੀ ਪਾਣੀ ਚੋਂ ਵੀਰ ਜੀ ਲਿਆਂਦਾ ਮਾਲ ਕੱਢ ਕੇ ਵੀਰ ਜੀ।
ਅੱਛਾ, ਇਹ ਆ ਵੀ ਹੁਣ ਕੁਛ ਮਜਬੂਰੀ ਬਣ ਗਈ ਹੈ ਲੋਕਾਂ ਦੀ ਵੀ ਚੰਗੇ ਡੰਗਰ ਵੇਚਣੇ ਪੈਂਦੇ ਲੋਕਾਂ ਨੂੰ ਮਜਬੂਰੀ ਕਰਕੇ ਵੀ ਹੁਣ ਇੱਕ, ਕਿਉਂਕਿ ਸਾਰਿਆਂ ਦਾ ਸੁੱਕਾ ਪੱਠਾ ਸਾਰਾ ਕੁਛ ਘਟ ਗਿਆ ਵਾ।
ਹਾਂਜੀ ਤੇ ਹਾਂਜੀ ਹਾਂਜੀ ਵੀਰ ਜੀ। ਹਾਂਜੀ, ਇੱਕ ਇੱਕ ਦਮ ਮਾਲ ਨੂੰ ਪੱਠੇ ਮਿਲਦੇ ਆ, ਤੇ ਜੇ ਚਾਰ ਜ਼ਿਆਦਾ ਖਾ ਦੇਣ ਤਾਂ ਵੀ ਪੰਗਾ ਜੇ।
ਤੇ ਕੁਛ ਹਾਂਜੀ, ਤਾਂ ਉਹ ਕੋਈ ਸਥਿਤੀ ਸਹੀ ਤਰ੍ਹਾਂ ਨਾ ਉਹੋ ਜਿਹੀ ਰਹਿ ਨਹੀਂ ਗਈ।
ਹਾਂਜੀ, ਕਈਆਂ ਵੀਰਾਂ ਭਰਾਵਾਂ ਨੂੰ ਨਹੀਂ ਚਾਰ ਪਾਉਂਦੀ ਉਹੋ ਜਿਹੀ ਹੈਗੀ ਜਾਚ।
ਹੂੰ।
ਅੱਖੀਂ ਵੇਖਿਆ ਮਾਲ, ਤਿੰਨ ਡੰਗਰ ਪਰਸੋਂ ਸਾਡੇ ਅੱਖੀਂ ਮਰੇ ਚਾਰ, ਨਿਰਾ ਚਾਰ ਪਾਇਆ ਵੀਰ ਜੀ ਉਹਨਾਂ ਨੇ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਉਦੋਂ ਮੌਕੇ ਬੁਖਾਰ ਤੇ ਇੱਕਦਮ ਬੀਪੀ ਡੈਡ ਹੋ ਗਿਆ, ਉਹ ਮੌਕੇ ਤੇ ਡੈਡ ਹੋ ਗਈ।
ਅੱਛਾ, ਤੇ ਉਹੀ ਨਾ ਸਥਿਤੀ ਕੋ ਪੂਰੀ ਕਿਸੇ ਨੂੰ ਮਤਲਬ ਪੂਰੇ ਨਾ ਲੋਕਾਂ ਨੂੰ, ਕਿਉਂਕਿ ਇਹੋ ਜਿਹੀ ਕੰਡੀਸ਼ਨ ਪਹਿਲਾਂ ਹੋਈ ਨਹੀਂ ਆ, ਤੇ ਉਹ ਸਰਵਾਈਵ ਕਰਨ ਦਾ ਪੂਰਾ ਅਜੇ ਪੂਰਾ ਤਜਰਬਾ ਭੇਤ ਨਹੀਂ ਆ ਵੀ ਕਿੱਦਾਂ ਆਪਾਂ ਸਰਵਾਈਵ ਕਰਨ।
ਤੇ ਹਾਂਜੀ ਹਾਂਜੀ ਵੀਰ ਜੀ, ਨਹੀਂ ਭੇਦ ਹੈ ਨਹੀਂ ਵੀਰ ਜੀ। ਕਈ ਕਈ ਜਿਹੜੇ ਘਾਹ ਪੱਠਾ ਪਾਉਣ ਵਾਲੇ ਉਹ ਵੀ ਨਿਰਾ ਚਾਰ ਪਾਈ ਜਾਂਦੇ ਵੀਰ ਜੀ, ਅੱਖੀਂ ਵੇਖਣ ਵੀਰ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਗਾਂ ਤੋਂ ਕਰ ਲਈਏ।
ਗਾਂ ਤੋਂ ਕਰ ਲਓ ਜੀ।
ਠੀਕ ਆ,
ਇਹਨੂੰ ਸੂਈ ਨੂੰ ਵੀਰ ਜੀ ਅੱਜ ਤੀਜਾ ਦਿਨ ਜੇ।
ਤੀਸਰਾ ਦਿਨ ਆ।
ਹਾਂਜੀ,
ਬਾਕੀ ਆਈ ਤੇ ਕਿਤੇ ਚੰਗੀ ਜਗ੍ਹਾ ਤੋਂ ਹੀ ਜਾਪਦੀ ਆ।
ਆਈ ਵੀਰ ਜੀ ਫਾਰਮ ਚੋਂ ਵੀਰ ਜੀ।
ਅੱਛਾ, ਇੱਧਰ ਫਾਰਮਾਂ ਦਾ ਵੀ ਬੜਾ ਨੁਕਸਾਨ ਹੋਇਆ ਵਾ।
ਹਾਂਜੀ, ਉਹਨਾਂ ਮਾਲ ਸਾਰਾ ਨਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਜੀ, ਉਹਨਾਂ ਮਾਲ ਸਾਰਾ ਵੇਚਤਾ ਵਾ।
ਹਾਂਜੀ, ਮੇਨ ਪਸ਼ੂਆਂ ਦਾ ਜਿਹੜਾ ਜ਼ਿਆਦਾ ਨੁਕਸਾਨ ਫਾਰਮ ਵਾਲਿਆਂ ਦੇ ਹੋਇਆ ਵਾ, ਕਿਉਂਕਿ ਉਹਨਾਂ ਦਾ ਸਾਈਲੇਜ ਵੀ ਰੁੜ ਗਿਆ, ਤੂੜੀ ਵੀ ਰੁੜ ਗਈ, ਤੇ ਗਾਵਾਂ ਵੀ ਸੌ ਸੌ ਦੇ ਲਾਗੇ ਬੰਨੇ ਗਾਵਾਂ,
ਹਾਂਜੀ ਵੀਰ ਜੀ, ਹਾਂਜੀ, ਗਾਵਾਂ ਸੋ ਹੈਗੀਆਂ ਵੀਰ ਜੀ, ਇੰਨਾ ਨੁਕਸਾਨ ਹੋਇਆ ਜੀ,
ਤੇ ਪਾਉਣ ਨੂੰ ਕੁਛ ਲੱਭਣ ਨਹੀਂ ਦਿਆ ਹਨਾ,
ਕੱਖ ਨਹੀਂ ਮਿਲਿਆ ਉਹਨਾਂ, ਫਿਰ ਮਜਬੂਰੀ ਕਰਕੇ ਵੀਰ ਜੀ ਡੰਗਰ ਦੇ ਦਿੱਤੇ।
ਦੇਣੇ ਪੈਂਦੇ ਆ ਮਜਬੂਰੀ ਕਰਕੇ ਹਨਾ।
ਹਾਂਜੀ, ਤੇ ਇਹਦੇ ਮਗਰ ਵੀਰ ਜੀ ਵੱਛੀ ਜੇ, ਵੱਛੀ ਵੇਖੋ ਵੀਰ ਜੀ, ਟੀਕਾ ਵੀਰ ਜੀ ਇਹਨਾਂ ਚੰਗਾ ਭਰਾਇਆ, ਬਾਕੀ ਹੁਣ ਤੋਂ ਹਲਾਈ ਲੈਂਦੇ
ਤੇ ਵੱਛੀ ਵੀ ਚੰਗੀ ਆ ਗਈ ਆ, ਚੰਗੇ ਟੀਕੇ ਦੇ। ਚੰਗੇ ਟੀਕੇ ਦੀ ਵੱਛੀ ਆ। ਤੇ ਕਿੰਨੇ ਕੁ ਦੁੱਧ ਵਾਲੀ ਆ ਉਤਰਾ ਗਾਂ ਇਹ ਵਾਲੀ?
ਇਹ ਦੁੱਧ ਵੀਰ ਜੀ ਕਹਿਣ ਨੂੰ ਤਾਂ ਭਾਵੇਂ ਤੀਹ ਕਿਲੋ ਕਹਿ ਦਈਏ ਜੀ, ਹੁਣ ਇਹਦੇ ਕੋਲ ਸਤਾਰਾਂ ਅਠਾਰਾਂ ਕਿਲੋ ਨੈਟ ਦੁੱਧ ਤਿਆਰ, ਭਾਵੇਂ ਕੋਈ ਲੀਟਰ ਮਾਰ ਲੇ ਭਾਵੇਂ ਕੋਈ ਇਸ ਤਰ੍ਹਾਂ।
ਅੱਛਾ, ਅਜੇ ਬੋਲਾ ਹੀ ਆ ਕਿ ਇੱਕ ਹਿਸਾਬ ਦਾ।
ਬੌਲਾ ਵੀਰ ਜੀ ਬੌਲਾ ਐ ਪੂਰੀ ਸਾਫ ਬੋਲੇ, ਇਹ ਨਾ ਕੋਈ ਵੀਰ ਭਰਾ ਕੇ ਵੀ ਇਹ ਜਾਂ ਬਾਜ਼ਾਰ 'ਚ ਲਾਈ ਆ, ਆਪਣੀ ਕੋਈ ਸਲਾਹ ਨਹੀਂ ਸੀ ਵੀਰ ਜੀ ਵੀਡੀਓ ਪਾਉਣ ਦੀ।
ਤੇ ਕਿੰਨਾ ਕਿ ਹਾਂਜੀ ਹਾਂਜੀ। ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ, ਦੁੱਧ ਦੇ ਵੀਰ ਜੀ ਹੁਣ ਚਲੋ ਬਹੁਤਾ ਨਹੀਂ ਮੈਂ ਕੋਈ ਪੰਜੀ ਛੱਬੀ ਕਿਲੋ ਦੇ ਚਵਾਊਗੀ ਨਾ।
ਠੀਕ ਆ।
ਹਾਂਜੀ,
ਤੇ ਬਾਕੀ ਕੋਈ ਚੰਗੀ ਜਗ੍ਹਾ ਤੇ ਸਾਂਭ ਵਾਲੀ ਜਗ੍ਹਾ ਤੇ ਚੱਲ ਜੇ।
ਗਾੜੀ ਮੌਸਮ ਵੀ ਚੰਗਾ ਆਉਂਦਿਆ, ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਗਿਆ।
ਬਾਕੀ ਉਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਗਾਂ ਰਾਜੀ ਆ, ਤੇ ਬਸ ਇਹ ਵੀ ਢਿੱਡ ਨਹੀਂ ਭਰੇ ਪੂਰੇ, ਵੀ ਥੋੜਾ ਭੁੱਖੀਆਂ ਵਾ, ਜਿਸ ਤਰ੍ਹਾਂ ਲਾ ਲਓ ਵੀ ਥੋੜਾ ਜਿਹਾ ਮਾਰ ਵੱਜੀ ਹੁੰਦੀ ਆ ਜਿਸ ਤਰ੍ਹਾਂ ਖਾਣੇ ਪੀਣੇ ਦੀ। ਤੇ ਆ ਮਿਲਕ ਵੇਨ ਵੀ ਚੰਗੀ ਲੱਗੀ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ। ਤੋਰੋ ਹਾਂ ਇੱਕ ਵਾਰੀ ਫਿਰ। ਬਾਕੀ ਹੁਣ ਚਲੋ ਰਸਤੇ ਰੁਸਤੇ ਹੋ ਗਏ ਆ ਸਾਫ਼। ਇਹ ਆ ਵੀ ਕਈਆਂ ਜਗ੍ਹਾ ਤੇ ਜਿਹੜਾ ਵਾ ਹਜੇ ਵੀ ਚਲੋ ਕਾਫੀ ਪਾਣੀ ਜਿਹੜਾ ਹੈਗਾ ਹੈ।
ਲੈ ਜੀ ਵੀਰ ਜੀ।
ਲੈ ਜਾਓ। ਬਾਕੀ ਥੱਲੇ ਆਪਾਂ ਦੇਖ ਸਕਦੇ ਹਾਂ ਚੰਗੀ ਤਿਆਰ ਹੋਈ ਹੈ।
ਬਾਕੀ ਹੈ ਵੀ ਜੀ ਠੰਡੀ ਤੇ,
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ। ਬਾਕੀ ਮਗਰ ਵੀ ਵੱਛੀ ਆ ਤੇ ਆਪ ਵੀ ਚਲੋ ਸੋਹਣੀ ਵੈੜ ਆ, ਸੋਹਣੀ ਗਾਂ ਆ।
ਬਾਕੀ ਐ ਵੀ ਜੀ ਨਿੰਬੂ ਵਾਂਗੂ ਨੁੱਚੜ ਜਾਂਦੀ ਹੈ।
ਠੀਕ ਆ।
ਹਾਂਜੀ ਵੀਰ ਜੀ,
ਮੁੱਲ ਫਿਰ ਇਹਦਾ?
ਮੁੱਲ ਜੇ ਤਾਂ ਹੁੰਦੀ ਇਹੋ ਜਿਹੀ ਮੁਸੀਬਤ ਨਾ ਆਈ ਹੁੰਦੀ ਫਿਰ ਤੇ ਇੱਕ ਦਸ ਇੱਕ ਪੰਦਰਾਂ ਕਰਨਾ ਇਹਦਾ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਅੱਸੀ ਹਜ਼ਾਰ ਦੀ ਦੇ ਦਈਏ, ਅੱਸੀ ਦੀ ਦੇ ਦਈਏ, ਕਰਾ ਲਓ ਤੁਸੀਂ।
ਘਰ ਦਾ ਮਾਨ ਹੋਰ ਪਝੱਤਰ ਦੀ ਦੇ ਦਈਏ।
ਜਿਹੜੀ ਦੇਣੀ ਆ ਨਾ, ਹਾਂ ਸੱਤਰ ਹਜ਼ਾਰ ਦੀ ਦੇ ਦਾਂਗੇ, ਸੱਤਰ ਜੈਸ ਨੋ ਦੇ ਦਾਂਗੇ।
ਹਾਂਜੀ। ਅੱਛਾ, ਜੈਸ ਨੋ ਹੀ ਆ। ਠੀਕ ਆ।
ਅੱਗੇ ਵੀਰ ਭਰਾ
ਇਹ ਆ ਵੀ ਹੁਣ ਥੋੜਾ ਇੱਧਰ ਦੀ ਕੰਡੀਸ਼ਨ ਕਰਕੇ ਜਿਹੜਾ ਵਾ, ਇਹ ਆ ਵੀ ਜਦੋਂ
ਇਹਦੇ ਨਾਲ ਦੀਆਂ ਵੈੜਾਂ ਵੀ ਜੀ ਇੱਕ ਦਸ ਇੱਕ ਤੀਹ ਤੀਹ ਦੀ ਮੁੱਲ ਪਾਇਆ ਸੀ ਤੇ ਲੱਖੋਂ ਬਾਹਰ ਵੇਚੀਆਂ ਸੀ।
ਹਾਂਜੀ ਹਾਂਜੀ। ਤੇ ਜਦੋਂ ਇੱਕ ਵਾਰੀ ਪਾਣੀ ਪੂਣੀ ਸਿੱਧੇ ਹੋ ਗਏ, ਲੱਥ ਗਏ, ਤੇ ਫਿਰ ਰੇਟ ਜਿਹੜੇ ਵੱਧ ਜਾਣੇ ਇੱਕ ਵਾਰੀ, ਕਿਉਂਕਿ ਇੱਧਰ ਪਸ਼ੂਆਂ ਦਾ ਜਿਹੜਾ ਨੁਕਸਾਨ ਕਾਫੀ ਹੋ ਗਿਆ ਵਾ, ਫਿਰ ਲੋਕਾਂ ਨੂੰ ਕੁਝ ਖਰੀਦਣੇ ਵੀ ਪੈਣੇ ਆ।
ਹਾਂਜੀ ਹਾਂਜੀ ਵੀਰ ਜੀ, ਬਾਕੀ ਕੋਈ ਨਹੀਂ ਵੀਰਾਂ ਭਰਾਵਾਂ ਦਾ ਮਾਣ ਤਾਣ ਵੀ ਕਰਾਂਗੇ, ਇਹ ਨਹੀਂ ਵੀ ਆਪਾਂ ਵੈੜਾਂ ਚੰਗੀਆਂ ਲਿਆ ਕੇ ਦੇਵਾਂਗੇ।
ਅੱਛਾ,
ਹਾਂਜੀ, ਸਚਾਈ ਨਾਲ ਮਾਲ ਦੇਵਾਂਗੇ ਵੀਰਾਂ ਭਰਾਵਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਵੀ ਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਝੋਟੀ ਆ?
ਇਹ ਵੀ ਝੋਟੀ ਵੀ ਜੀ ਇੱਕ ਹਿਸਾਬ ਨਾਲ ਪਾਣੀ ਚੋਂ ਕੱਢ ਕੇ ਹੀ ਲਿਆਂਦੀ ਵਿਚਾਰੀ।
ਅੱਛਾ, ਪਾਣੀ 'ਚ ਆਈ ਹੈ ਵੀ।
ਇੱਥੇ ਆਣ ਕੇ ਥੋੜਾ ਬਹੁਤਾ ਆਪਣੇ ਕੋਲ ਪੱਠਾ ਦਿੱਤਾ, ਚਲੋ ਹਰਿਆ ਹੈਗਾ ਸੀ, ਇਹਨਾਂ ਨੂੰ ਮਿਲਦਾ ਜਾਂਦਾ ਜੀ, ਤੇ ਨਹੀਂ ਤੇ ਇਹ ਤਾਂ ਬਹੁਤਾ ਇਹਦਾ ਵੀ ਕੰਮ ਹੋਇਆ ਇਸ ਬੈਠੀ ਵੀ।
ਅੱਛਾ ਅੱਛਾ ਅੱਛਾ। ਤੇ ਆ ਇਹਦੇ ਮਗਰ ਕੱਟਾ।
ਇਹਦੇ ਮਗਰ ਇਹਦੇ ਮਗਰ ਕੱਟਾ ਜੀ। ਇਹਨੂੰ ਵੀ ਸੂਈ ਨੂੰ ਅੱਜ ਵੀ ਜੀ ਚੌਥਾ ਦਿਨ ਜੀ।
ਕਿੰਨੇ? ਅੱਛਾ, ਚੌਥੇ ਦਿਨ ਦੀ ਸੂਈ ਆ।
ਹਾਂਜੀ ਜੀ, ਇਹਦੇ ਕੋਲ ਬੋਲਾ ਵੀਰ ਜੀ ਹੁਣ ਜਿਹੜਾ ਪੂਰੇ ਲੀਟਰ ਵਾਲਾ ਜਿਹੜਾ ਛੇ ਕਿਲੋ ਹੋਊਗਾ ਦੁੱਧ ਇਹ ਵੀਰ ਜੀ ਅੱਠ ਨੌ ਕਿਲੋ ਚਵਾਈ ਜਾਊ, ਇਹਦੇ ਮੂੰਹ ਚਾਰ ਦੰਦ ਦੇ।
ਕਿੰਨਾ ਕੁ ਬੋਲਾ ਇਹਦੇ ਕੋਲ ਤੇ ਕਿੰਨਾ ਕਰੀ ਜਾਊਗੀ ਉਤਰਾ? ਬਾਕੀ ਜੇ ਆਪਾਂ ਇਹ ਦੇਖ ਸਕਦੇ ਹਾਂ ਵੀ ਥੋੜੀ ਸਾਂਭ ਤੇ ਟੁੱਟ ਗਈ ਆ। ਇਹ ਆ ਵੀ ਇੱਕਦਮ ਜਿਹੜਾ ਵਾ ਸਾਰੀ ਕੰਡੀਸ਼ਨ ਚੇਂਜ ਹੋ ਗਈ ਸੀ, ਤੇ ਫਿਰ ਉਹਦੇ ਕਰਕੇ ਜਿਹੜਾ ਵਾ ਕਾਫੀ ਜ਼ਿਆਦਾ ਜਿਹੜਾ ਵਾ ਨੁਕਸਾਨ ਪਸ਼ੂਆਂ ਦਾ ਵੀ ਹੋਇਆ ਵਾ।
ਅਜੇ ਆ ਭਲਾ ਵੀ ਹਵਾਨੇ ਤੇ ਹੈਗੀਆਂ, ਆਪਾਂ ਦੇਖ ਸਕਦੇ।
ਬਾਕੀ ਪੂਰੀ ਚਾਲ ਹੈ, ਨਹੀਂ ਵੀਰ ਜੀ ਲੱਤਾਂ ਧੂ ਧੂ ਤੁਰਦੀ ਹੈ।
ਬਾਕੀ ਸੋਹਣੀ ਝੋਟੀ ਆ ਉਸ ਤਰ੍ਹਾਂ, ਸੂਆ ਪਹਿਲਾ ਆ। ਬਾਕੀ ਆਹ ਦੇਖ ਸਕਦੇ ਜੀ, ਦਿਖਾ ਦਿਓ, ਅਜੇ ਉਤਰੇ ਭਲਾ ਭਲਾ ਪਈਆਂ ਵਾ।
ਬਾਕੀ ਇਹਦਾ ਵੀਰ ਜੀ ਇਹ ਨਾ ਬੱਚਾ ਲਾ ਕੇ ਖਾ ਦਈਏ ਮਾੜਾ ਜਿਹਾ।
ਬੱਚਾ ਲਾ ਕੇ ਦਿਖਾ ਦਈਏ, ਔਲ ਉਲ ਦਾ ਪਤਾ ਲੱਗ ਜਾਂਦਾ। ਕੱਟਾ ਜੇ ਇਹਦੇ ਮਗਰ।
ਕੱਟਾ ਜੀ ਵੀਰ ਜੀ, ਕੱਟਾ ਜੀ।
ਬਾਕੀ ਆਹ ਦੇਖ ਸਕਦੇ ਮਿਲਦੀ ਜਿਹੜੀ ਕੱਟੇ ਤੇ ਹੀ ਆ। ਆਹ ਪਸਮ ਕੀ ਆ ਜਿਹੜੀ, ਆਹ ਦੇਖ ਸਕਦੇ ਜੇ। ਬਾਕੀ ਕੋਈ ਔਲ ਉਲ ਨਹੀਂ ਕਰਦੀ। ਇਹ ਆ ਵੀ ਜੇ ਭਲਾ ਭੁਲਾ ਹੈਗੀਆਂ ਵਾ, ਉਹਦੇ ਕਰਕੇ ਥੋੜਾ ਜਿਹਾ।
ਇਹ ਭਲਾ ਵੀਰ ਜੀ ਜੋ ਲੱਥ ਗਈ ਨਾ ਥਣ ਹੋਰ ਹੱਥ ਚ ਆਉਂਦਾ ਵਾ।
ਅਗਲੇ ਥਣਾਂ ਦਾ ਦਿਖਾ ਦੋ।
ਆਹ ਨਾ ਵੀਰ ਜੀ ਜਦੋਂ ਮਤਲਬ ਕਿ ਉੱਥੇ ਤਾਜ਼ੀ ਸੂਈ ਸੀ ਨਾ, ਜਦੋਂ ਗੱਡੀ ਤੋਂ ਲਾਈ ਸੀ, ਉਦੋਂ ਜਾਂਦਿਆਂ ਕੋਈ ਚੀਜ਼ ਚੂਜ਼ ਤੇ ਫਿਰ ਗਈ, ਬਾਕੀ ਸਾਨੂੰ ਦੱਸਿਆ ਨਹੀਂ ਉਹਨਾਂ ਨੇ।
ਹਾਂਜੀ। ਅੱਛਾ। ਅੱਛਾ।
ਬਾਕੀ ਇਹ ਜਾ ਕੇ ਕੱਲ੍ਹ ਹੀ ਜਾ ਕੇ ਲਿਆਂਦੀ ਵੀਰ ਜੀ, ਜੇ ਉਸ ਤਰ੍ਹਾਂ ਟੀਕੇ ਟੂਕੇ ਲੱਗ ਗਏ ਆ, ਜ਼ਖਮ ਸੁੱਕ ਗਿਆ ਵੀਰ ਜੀ, ਧਾਰ ਬਾਕੀ ਸਿੱਧੀ ਆਉਂਦੀ ਹੈ।
ਅੱਛਾ। ਨਾ ਦੇਖ ਸਕਦੇ ਜੀ। ਇਹ ਆ ਵੀ ਥੋੜਾ ਛਿੱਕੜ ਛੁੱਕੜ ਜਿਹਾ ਵਾ, ਜਿਸ ਤਰ੍ਹਾਂ ਨਾ ਅੱਗੇ ਕੁਛ ਵੱਜ ਗਿਆ ਵਾ, ਫਿਰਿਆ ਵਾ ਕੁਛ, ਜਿਸ ਤਰ੍ਹਾਂ ਕੋਈ ਰੱਸੀ ਰੁੱਸੀ ਜਾਂ ਕੋਈ ਤਾਰ ਤੂਰ ਫਿਰੀ ਆ।
ਚਿੱਕੜ ਜਿਹਾ ਵੀਰ ਜੀ ਆਇਆ ਗਾੜੀ। ਹਾਂਜੀ
ਇਹ ਆ ਵੀ ਜਦੋਂ ਹੋ ਜਾਊਗਾ ਫਿਰ ਧਾਰ ਜਿਹੜੀ ਆ ਭੂਰ ਜਿਹੜੀ ਆਉਂਦੀ ਹਟ ਜਾਊਗੀ। ਚਲੋ ਕੋਈ ਨਹੀਂ, ਰਹਿਣ ਦੋ ਵੀਰ ਜੀ।
ਹਾਂਜੀ ਵੀਰ ਜੀ, ਆਹ ਧਾਰ ਸਿੱਧੀ ਆਉਂਦੀ ਵੀਰ ਜੀ ਗਾੜੀਆਂ,
ਉਸ ਤਰ੍ਹਾਂ ਧਾਰ ਸਾਫ਼ ਆ, ਦੇਖ ਸਕਦੇ। ਉਹ ਕਈ ਵਾਰੀ ਜਦੋਂ ਛਿੱਕੜ ਆ ਜਾਂਦਾ ਉਹਦੇ ਕਰਕੇ ਹੋ ਜਾਂਦਾ।
ਥਣ ਵੀ ਪੂਰਾ ਵੀਰ ਜੀ, ਇਹ ਨਹੀਂ ਵੀ ਘੱਟ ਹੋਊਗਾ। ਆਹੋ
ਠੀਕ ਹੈ ਜੀ।
ਬਾਕੀ ਰਮਾਨ ਪੂਰਾ ਆ ਗਿਆ ਵੀਰ ਜੀ, ਇਹ ਨਹੀਂ ਕੋਈ ਔਲ ਮਨਾਉਂਦੀ ਆ, ਕੋਈ ਕੋਈ ਗੱਲਬਾਤ ਨਹੀਂ ਵੀਰ ਜੀ।
ਠੀਕ ਹੈ। ਤੇ ਬਾਕੀ ਆ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ।
ਆਹੋ
ਦੱਸੀਏ ਵੀਰ ਜੀ ਇਹਦਾ ਵੀ ਮੁੱਲ ਫਿਰ ਆਪਾਂ।
ਇਹ ਉਧਰ ਜੇ ਤੇ ਇਹ ਤੇ ਇਹਨੂੰ ਨਾ ਮਾਰ ਵੱਜਦੀ ਪਾਣੀ ਦੀ ਤੇ ਜਾਂ ਥਾਂ ਦੀ ਜੀ, ਫਿਰ ਤੇ ਝੋਟੀ ਅੱਸੀ ਪਚਾਸੀ ਹਜ਼ਾਰ ਦੀ, ਤੇ ਹੁਣ ਦੇ ਦਈਏ ਪੈਂਹਠ ਦੀ ਦੇ ਦਈਏ,
ਹਾਂਜੀ। ਹਾਂਜੀ। ਚਲੋ ਬਾਕੀ ਛੋਟ ਛਾਟ ਕਰ ਦਿਓ ਮੌਕੇ ਤੇ।
ਛੋਟ ਛਾੜ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ, ਬਾਹਠ ਦੀ ਦੇ ਦਾਂਗੇ।
ਹਾਂਜੀ। ਅੱਛਾ, ਬਾਹਠ ਦੀ ਦੇ ਦੋਗੇ।
ਜੇ ਕੋਈ ਵੀਰ ਭਰਾ ਸਾਂਭ ਲੂਗਾ ਫਿਰ ਉਸੇ ਰੋਜ਼ ਤੇ ਜਾ ਜੂਗੀ ਵੀਰ ਜੀ।
ਠੀਕ ਹੈ। ਹਾਂਜੀ। ਠੀਕ ਹੈ। ਬਾਕੀ ਥੱਲਿਆਂ ਵੀ ਚੰਗੀ ਆ।
ਬਾਕੀ ਵਿਖਾਓ ਜੀ।
ਹਾਂ ਦੇਖ ਸਕਦੇ ਜੀ। ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੇ ਜੀ।